ਸਤਿ ਸ੍ਰੀ ਅਕਾਲ ਪੰਜਾਬੀਓ, ਪੰਜਾਬ 'ਚ ਵਸਦੇ ਸਾਰੇ ਹੀ ਪੰਜਾਬੀ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੁੰਡਾ ਮੁਕਤਸਰ ਜ਼ਿਲ੍ਹੇ ਦਾ, ਬਹੁਤ ਸੋਹਣਾ ਗਰੀਬ ਪਰਿਵਾਰ ਤੋਂ ਮੁੰਡਾ ਹੈ। ਬਹੁਤ ਸੋਹਣਾ ਪੰਜਾਬ ਦੇ ਲਈ ਗਾਣਿਆਂ ਦੇ ਵਿੱਚ ਜਿਹੜੇ ਆਪਣੇ ਯੋਧੇ ਸਿੱਧੂ ਮੂਸੇਵਾਲਾ ਹੋਇਆ, ਦੀਪ ਸਿੱਧੂ ਹੋਇਆ, ਜੋ ਕਿ ਆਪਣੇ ਨੌਜਵਾਨ ਸ਼ਹੀਦ ਹੋਏ ਨੇ, ਜਾਂ ਆਪਾਂ ਕਹਿ ਦਈਏ ਵੀ ਸਰਕਾਰ ਦੀ ਏਜੰਸੀਆਂ ਦੀ ਭੇਟ ਚੜ੍ਹੇ ਨੇ, ਉਹਨਾਂ ਨੂੰ ਡੈਡੀਕੇਟ ਇੱਕ ਇਹਨੇ ਵੀਰ ਨੇ ਗਾਣਾ ਲਿਖਿਆ ਹੈ ਤੇ ਬਹੁਤ ਸੋਹਣਾ ਗਾਣਾ ਹੈ। ਜੇ ਤੁਹਾਨੂੰ ਚੰਗਾ ਲੱਗਾ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਇਸ ਭਰਾ ਦੀ, ਕੋਈ ਵੀ ਭਰਾ, ਸਿੰਗਰ ਭਰਾ ਬਾਂਹ ਫੜਦਾ ਹੈ ਤਾਂ ਬਹੁਤ ਸੋਹਣੇ ਭਰਾ ਨੇ ਗਾਣੇ ਲਿਖਿਆ ਹੈ। ਇੱਕ ਵਾਰੀ ਭਰਾ ਨਾਲ ਕੰਟੈਕਟ ਜ਼ਰੂਰ ਕਰਿਓ। ਮੈਂ ਥੱਲੇ ਭਰਾ ਦੀ ਆਈਡੀ ਤੇ ਨੰਬਰ ਪਾਊਂਗਾ। ਤੇ ਚੱਲ ਵੀ ਉਸਤਾਦ, ਸੁਣਾ ਦੇ ਸਿਰਾ ਜਾ ਫਿਰ।
ਓ ਮਾਰਦਾ ਫਰਾਟਾ ਫੋਰਡ ਪਹਿਲੇ ਗੇਅਰ ਤੇ, ਝੱਕਦਾ ਨੀ ਪੈਰ ਜਦੋਂ ਧਰਾਂ ਰੇਸ ਤੇ। ਨੀ ਮੈਂ ਕਿਹਾ ਮਾਰਦਾ ਫਰਾਟਾ ਫੋਰਡ ਪਹਿਲੇ ਗੇਅਰ ਤੇ, ਝੱਕਦਾ ਨੀ ਪੈਰ ਜਦੋਂ ਧਰਾਂ ਰੇਸ ਤੇ। 5 ਤੋਲੇ ਲੱਗ ਗਿਆ 24 ਕੈਰਟ ਦਾ, ਚੋਬਰ ਦੇ 18 ਸਾਲੀ ਪਹਿਲੇ ਕੇਸ ਤੇ। 5 ਤੋਲੇ ਲੱਗ ਗਿਆ 24 ਕੈਰਟ ਦਾ, ਚੋਬਰ ਦੇ 18 ਸਾਲੀ ਪਹਿਲੇ ਕੇਸ ਤੇ। ਬੋਲਦੇ ਸੀ ਜਿਹੜੇ ਸਾਲੇ ਕੱਖ ਨਹੀਂ ਹੋਣਾ, ਉਹੀ ਮੱਥਿਆਂ ਤੇ ਹੱਥ ਰੱਖ ਦੂਰੋਂ ਦੇਖਦੇ ਨੀ। ਪਿੰਡ ਸੁਣਦਾ ਫਰਾਟਾ ਫੋਰਡ ਪਹਿਲੇ ਗੇਅਰ ਤੇ, ਮਾਰਦਾ ਫਰਾਟਾ ਫੋਰਡ ਪਹਿਲੇ ਗੇਅਰ ਤੇ। ਓ ਇੱਥੇ ਲੰਡੂਆਂ ਨੂੰ ਮਿਲਦੀ ਸਿਕਿਉਰਟੀ ਫਿਰਦੀ, ਤੇ ਸੂਰਮੇ ਪੰਜਾਬ ਦੇ ਮਰਾਈ ਜਾਂਦੇ ਓ। ਦੱਲਿਓ ਪੰਜਾਬ ਨੂੰ ਬਚਾਉਣ ਆਲਿਓ, ਦੋਨੇ ਹੱਥੀਂ ਰਲ ਇਹਨੂੰ ਖਾਈ ਜਾਂਦੇ ਓ।
ਆਹ ਲਾਈਨਾਂ ਸਾਰੇ ਗੌਰ ਕਰਕੇ ਸੁਣਿਓ ਬਈ, ਬਹੁਤ ਸੋਹਣੀਆਂ ਲਾਈਨਾਂ ਭਰਾ ਨੇ ਲਿਖੀਆਂ। ਚੱਲ ਬਈ।
ਹੋਏ ਇੱਥੇ ਲੰਡੂਆਂ ਨੂੰ ਮਿਲਦੀ ਸਿਕਿਉਰਟੀ ਫਿਰਦੀ, ਤੇ ਸੂਰਮੇ ਪੰਜਾਬ ਦੇ ਮਰਾਈ ਜਾਂਦੇ ਓ। ਦੱਲਿਓ ਪੰਜਾਬ ਨੂੰ ਬਚਾਉਣ ਆਲਿਓ, ਦੋਨੇ ਹੱਥੀਂ ਰਲ ਇਹਨੂੰ ਖਾਈ ਜਾਂਦੇ ਓ। ਆਪਣੇ ਹੱਥਾਂ ਨਾਲ ਕੰਮ ਮਾੜੇ ਕਰਕੇ ਕਾਹ ਤੋਂ ਦੋਸ਼ ਲਾਈਏ ਫੇਰ ਲਿਖੇ ਹੋਏ ਲੇਖ ਤੇ। ਸੁਣਦਾ ਫਰਾਟਾ ਫੋਰਡ ਪਹਿਲੇ ਗੇਅਰ ਤੇ ਨੀ, ਪਿੰਡ ਵੱਜਦਾ ਫਰਾਟਾ ਫੋਰਡ ਪਹਿਲੇ ਗੇਅਰ ਤੇ। ਓ Shah Ji ਤੁਰਦਾ ਆ ਜਦੋਂ ਕਦੇ ਤੁਰੇ ਲਹਿਰ 'ਚ, ਬਿਨ ਨੰਬਰ ਪਲੇਟੋਂ ਗੱਡੀ ਵੜੇ ਸ਼ਹਿਰ 'ਚ। ਤੁਰਦਾ ਆ ਜਦੋਂ ਕਦੇ ਤੁਰੇ ਲਹਿਰ 'ਚ ਨੀ, ਬਿਨ ਨੰਬਰ ਪਲੇਟੋਂ ਗੱਡੀ ਵੜੇ ਸ਼ਹਿਰ 'ਚ। ਹੱਸ ਕੇ ਮੈਂ ਵਾਰਾਂ ਜਾਨ ਹੱਸਦਿਆਂ ਤੋਂ ਨੀ, ਪਰ ਧੋਖੇ ਵਾਲੀ ਮਾਫੀ ਮਿਲਦੀ ਨੀ ਖੈਰ 'ਚ। ਹੱਸ ਕੇ ਮੈਂ ਵਾਰਾਂ ਜਾਨ ਹੱਸਦਿਆਂ ਤੋਂ ਨੀ, ਪਰ ਧੋਖੇ ਵਾਲੀ ਮਾਫੀ ਮਿਲਦੀ ਨੀ ਖੈਰ 'ਚ। ਬਾਹਲਾ ਲੰਬਾ ਚੌੜਾ ਨੀ ਮੈਂ ਹਿਸਾਬ ਨਾ ਰੱਖਾਂ, ਜਾਨ ਆਊ ਜਾਂ ਫੇਰ ਜਾਊ ਸਾਡੇ ਆਲੇ ਵੈਰ 'ਚ। ਬਾਹਲਾ ਲੰਬਾ ਚੌੜਾ ਨੀ ਮੈਂ ਹਿਸਾਬ ਨਾ ਰੱਖਾਂ, ਜਾਨ ਆਊ ਜਾਂ ਫੇਰ ਜਾਊ ਸਾਡੇ ਆਲੇ ਵੈਰ 'ਚ। ਝੱਕਦਾ ਨੀ ਪੈਰ ਜਦੋਂ ਧਰਾਂ ਰੇਸ ਤੇ ਨੀ, ਪਿੰਡ ਸੁਣਦਾ ਫਰਾਟਾ ਫੋਰਡ ਪਹਿਲੇ ਗੇਅਰ ਤੇ। ਝੱਕਦਾ ਨੀ ਪੈਰ ਜਦੋਂ ਧਰਾਂ ਰੇਸ ਤੇ ਨੀ, ਪਿੰਡ ਸੁਣਦਾ ਫਰਾਟਾ ਫੋਰਡ ਪਹਿਲੇ ਗੇਅਰ ਤੇ। ਓ ਫੁੱਲ ਵਾਈਬ ਗੀਤਾਂ ਵਿੱਚੋਂ ਆਈ ਜਾਂਦੀ ਆ, ਹਿੰਮਤ ਸੁਣਾਈ ਨੀ ਵਿਖਾਈ ਜਾਂਦੀ ਆ, ਫੁੱਲ ਵਾਈਬ ਗੀਤਾਂ ਵਿੱਚੋਂ ਆਈ ਜਾਂਦੀ ਆ। ਹਿੰਮਤ ਸੁਣਾਈ ਨੀ ਵਿਖਾਈ ਜਾਂਦੀ ਆ। ਬਾਹਲਾ ਉੱਚਾ ਉੱਡਣ ਦਾ ਮਾਣ ਨਾ ਕਰੀਂ ਓ ਗੁੱਡੀ, ਸਿਖਰਾਂ ਤੋਂ ਥੱਲੇ ਵੀ ਤਾਂ ਲਾਈ ਜਾਂਦੀ ਆ। ਬਾਹਲਾ ਉੱਚਾ ਉੱਚਾ ਉੱਡਣ ਦਾ ਮਾਣ ਨਾ ਕਰੀਂ ਓ ਗੁੱਡੀ, ਸਿਖਰਾਂ ਤੋਂ ਥੱਲੇ ਵੀ ਤਾਂ ਲਾਈ ਜਾਂਦੀ ਆ। ਜਿੰਨਾ ਟਾਈਮ ਜਿਉਣਾ ਹਿੱਕ ਠੋਕ ਜੀਵਾਂਗੇ ਸਦਾ, ਤਣੀ ਰਹੂ ਛਾਤੀ ਵੱਜੇ ਪਹਿਲੇ ਫੈਰ ਤੇ। ਸੁਣਦਾ ਫਰਾਟਾ ਪਿੰਡ ਪਹਿਲੇ ਗੇਅਰ ਤੇ ਨੀ, ਪਿੰਡ ਵੱਜਦਾ ਫਰਾਟਾ ਫੋਰਡ ਪਹਿਲੇ ਗੇਅਰ ਤੇ।
ਬਹੁਤ ਸੋਹਣਾ ਭਰਾ ਨੇ ਗਾਣਾ ਗਾਇਆ ਬਈ। ਜੇ ਤੁਸੀਂ ਇਸ ਭਰਾ ਦੀ ਸਪੋਰਟ ਕਰਨਾ ਚਾਹੁੰਦੇ ਹੋ ਤਾਂ ਮੇਰੀ ਹੱਥ ਬੰਨ੍ਹ ਕੇ ਸਾਰੇ ਹੀ ਪੰਜਾਬ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਬੇਨਤੀ ਹੈ, ਇਸ ਨੌਜਵਾਨ ਦੀ ਹੈਲਪ ਕੀਤੀ ਜਾਵੇ, ਕਿਉਂਕਿ ਇਸ ਨੌਜਵਾਨ ਨੇ ਬਹੁਤ ਗੀਤ ਐਵੇਂ ਦੇ ਲਿਖੇ ਹੋਏ ਹੈ ਜੋ ਕਿ ਅਸੀਂ ਰਿਵੀਲ ਨਹੀਂ ਕਰ ਸਕਦੇ। ਇਹਦਾ ਤੁਹਾਨੂੰ ਇੱਕ ਵੀ ਮੁੰਡੇ ਦੀ ਕਲਮ ਦਿਖਾਈ ਹੈ, ਕਿਉਂਕਿ ਅੱਜ ਕੱਲ੍ਹ ਬਹੁਤ ਚੱਲਿਆ ਹੋਇਆ ਯਾਰ, ਲੋਕ ਕਾਪੀ ਕਰ ਲੈਂਦੇ ਆ, ਬਾਅਦ 'ਚ ਇਹ ਗਰੀਬ ਦੀ ਕਿਸੇ ਨੇ ਸੁਣਨੀ ਨਹੀਂ, ਅਗਲਾ ਕਹੂ ਐਵੇਂ ਬੋਲੀ ਜਾਂਦਾ ਹੈ। ਬਹੁਤ ਸਾਰੇ ਇਹੋ ਜਿਹੇ ਨੌਜਵਾਨ ਹੈ ਜਿਨ੍ਹਾਂ ਦੇ ਗੀਤ ਕਾਪੀ ਕੀਤੇ ਹੋਏ ਆ, ਲਿਰਿਕਸ ਚੋਰੀ ਕੀਤੇ ਹੋਏ ਆ, ਪਰ ਉਹ ਕਹੀ ਜਾਂਦੇ ਸਾਡੇ ਆ। ਉਹ ਗਰੀਬ ਦੀ ਕਿਸੇ ਦੀ ਸੁਣੀ ਨਹੀਂ ਜਾਂਦੀ। ਤਾਂ ਕਰਕੇ ਜੇ ਕੋਈ ਭਰਾ ਇਸ ਵੀਰ ਨਾਲ ਕੰਟੈਕਟ ਕਰਨਾ ਚਾਹੁੰਦਾ ਹੈ, ਤਾਂ ਮੈਂ ਥੱਲੇ ਆਈਡੀ ਤੇ ਨੰਬਰ ਪਾ ਦੂੰਗਾ, ਭਰਾ ਨਾਲ ਜ਼ਰੂਰ ਕੰਟੈਕਟ ਕਰੋ। ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਇੱਕ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਬਾਈ ਬਣ ਕੇ। ਜਿਵੇਂ ਆਪਣੇ ਪੰਜਾਬ ਦੇ ਵਿੱਚ ਨੌਜਵਾਨ ਬਹੁਤ ਉੱਠਿਆ, ਜਿਵੇਂ ਆਪਾਂ ਸੱਬਾ ਵੀਰ ਆਪਣਾ ਉੱਠਿਆ ਬਹੁਤ ਗਰੀਬ ਪਰਿਵਾਰ ਤੋਂ, ਜੀ ਖਾਨ ਵੀਰਾ ਉੱਠਿਆ ਬਹੁਤ ਗਰੀਬ ਪਰਿਵਾਰ ਤੋਂ, ਬਹੁਤ ਸਾਰੇ ਕਲਾਕਾਰ ਨੇ ਜਿਹੜੇ ਗਰੀਬ ਪਰਿਵਾਰਾਂ ਤੋਂ ਉੱਠੇ ਆ, ਪਰ ਅੱਜ ਬਹੁਤ ਬੁਲੰਦੀਆਂ ਨੂੰ ਛੂੰਹਦੇ ਪਏ ਆ। ਉਹਨਾਂ ਚੋਂ ਇਹ ਵੀ ਇੱਕ ਭਰਾ ਆਪਣਾ, ਜਿਹਦੀ ਕਲਮ 'ਚ ਅੰਨ੍ਹਾ ਜ਼ੋਰ ਕਹਿ ਦਈਏ ਆਪਾਂ, ਜਿਵੇਂ ਝੋਟੇ ਵਾਂਗੂ ਜ਼ੋਰ ਹੈ, ਕਲਮ ਦੇ ਵਿੱਚ ਦਮ ਹੈ, ਉਹ ਚੀਜ਼ ਭਰਾ ਨੇ ਲਿਖੀ ਹੋਈ ਹੈ। ਤੇ ਬਾਈ ਬਣ ਕੇ ਮੈਂ ਵਾਰੀ-ਵਾਰੀ ਹੱਥ ਜੋੜਦਾ ਤੁਹਾਡੇ ਅੱਗੇ ਵੀ ਵੀਡੀਓ ਯਾਰ ਦੇਖ ਕੇ ਲਾਈਕ ਚਾਹੇ ਨਾ ਕਰਿਓ ਯਾਰ, ਪਰ ਸ਼ੇਅਰ ਜ਼ਰੂਰ ਕਰ ਦਿਓ ਭਰਾ ਬਣ ਕੇ। ਸਾਨੂੰ ਲਾਈਕਾਂ ਦਾ ਨਹੀਂ, ਤਾਂ ਮੈਨੂੰ ਐ ਵੀ ਭਰਾ ਨੂੰ ਕੋਈ ਕਲਾਕਾਰ, ਕੋਈ ਕੰਪਨੀ ਵਾਲਾ ਵੀਰ ਵੀ ਗਾਣਾ ਆ ਜੇ ਵੀਰ ਦਾ, ਵੀ ਚਲੋ ਮਾਲਕ ਦੀ ਕੋਈ ਕਿਰਪਾ ਹੀ ਹੁੰਦੀ ਹੈ। ਭਰਾ ਮੇਰੇ ਕੋਲ ਆਇਆ ਤੇ ਸਾਡੇ ਪਿੰਡ ਮੇਲਾ ਹੀ ਬਾਬਾ ਜੀ ਦਾ, ਬਾਬਾ ਨਰਾਇਣ ਦਾਸ ਜੀ ਦਾ, ਤੇ ਭਰਾ ਆਪਣੀ ਮੋਟਰ ਤੇ ਇਸ਼ਨਾਨ ਪਾਣੀ ਕਰਨ ਆਏ ਸੀਗੇ ਤੇ ਗੱਲਾਂ ਬਾਤਾਂ ਚੱਲਦਿਆਂ ਚੱਲਦਿਆਂ ਭਰਾ ਕਹਿੰਦਾ ਮੈਂ ਲਿਖਦਾ, ਤੇ ਤਾਂ ਕਰਕੇ ਭਰਾ ਜੀ ਵੀਡੀਓ ਪਾਈ ਹੈ। ਤੇ ਬਾਈ ਬਣ ਕੇ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ ਸਾਰਿਆਂ ਦੀ ਵੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਦੱਸੋ ਬਾਈ, ਕਰ ਦੇਣ ਸ਼ੇਅਰ?
ਹਾਂਜੀ ਵੀਰੇ।
ਤੇ ਹੁਣ ਤਾਂ ਬਾਈ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।